ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ LSIK YouTube channel ਉੱਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਖੇਵਟ ਨੰਬਰ ਕੀ ਹੁੰਦੀ ਹੈ ਅਤੇ ਖੇਵਟ ਨੰਬਰ ਰਾਹੀਂ ਜ਼ਮੀਨ ਜਮਾਬੰਦੀ ਜਾਂ ਫਰਦ ਕਿਵੇਂ ਕਢਵਾਈ ਜਾ ਸਕਦੀ ਹੈ। ਸਭ ਤੋਂ ਪਹਿਲਾਂ ਜੇਕਰ ਤੁਹਾਡੇ ਕੋਲ ਕੰਪਿਊਟਰ ਜਾਂ ਲੈਪਟਾਪ ਨਹੀਂ ਹੈ ਤਾਂ ਆਪਣੇ ਐਂਡਰੋਇਡ ਫੋਨ 'ਤੇ ਵੀ ਤੁਸੀਂ ਫਰਦ ਦੇਖ ਸਕਦੇ ਹੋ। ਇਸ ਦੇ ਲਈ ਤੁਸੀਂ ਸਾਡੀ ਜਮਾਬੰਦੀ ਵਾਲੀ ਵੀਡੀਓ ਦੇਖੋ। ਉਹ ਵੇਖਣ ਲਈ ਤੁਸੀਂ YouTube 'ਤੇ ਜਾਓ ਅਤੇ ਉਹਦੇ ਸਰਚ ਵਿੱਚ ਭਰੋ ਖਤਰਾ LSIK ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਫ੍ਰੀ ਹੈ ਜੀ, ਸਬਸਕ੍ਰਾਈਬ ਦੇ ਕੋਈ ਪੈਸੇ ਨਹੀਂ ਲੱਗਦੇ, ਇਸ ਲਈ ਸਬਸਕ੍ਰਾਈਬ ਕਰੋ ਅਤੇ ਅੱਗੇ ਤੋਂ ਜੋ ਵੀ ਸਾਡੀਆਂ ਨਵੀਆਂ ਵੀਡੀਓ ਆਉਣਗੀਆਂ ਉਹ ਤੁਸੀਂ ਦੇਖ ਸਕਦੇ ਹੋ ਅਤੇ ਪੁਰਾਣੀਆਂ ਵੀ ਦੇਖ ਸਕਦੇ ਹੋ। ਆਹ ਦੇਖੋ, ਇਹ ਫੋਟੋ ਹੀ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿ ਸਰਚ 'ਚ ਖਤਰਾ LSIK ਭਰ ਕੇ ਤੁਹਾਨੂੰ ਇਸ ਤਰ੍ਹਾਂ ਆਪਸ਼ਨ ਆਏਗਾ, ਉੱਥੇ ਸਬਸਕ੍ਰਾਈਬ ਦਾ ਬਟਨ ਆਵੇਗਾ ਅਤੇ ਉਹ 'ਤੇ ਤੁਸੀਂ ਕਲਿੱਕ ਕਰਨਾ ਹੈ ਜੀ। ਅਤੇ ਆਹ ਦੇਖੋ, ਪਹਿਲੀ ਵੀਡੀਓ ਪਈ ਆਪਣੀ, ਆਪਣੀ ਜਮੀਨ ਜਮਾਬੰਦੀਫਰਦ ਦੇਖੋ ਮੋਬਾਇਲ 'ਤੇ। ਤਾਂ ਇਸ ਤਰ੍ਹਾਂ ਹੀ ਤੁਸੀਂ ਇਹ ਦੇਖ ਸਕਦੇ ਹੋ ਜਮਾਬੰਦੀ ਕਢਵਾਉਣ ਲਈ। ਅਤੇ ਬਾਕੀ ਅੱਜ ਅਸੀਂ ਤੁਹਾਨੂੰ ਦੁਬਾਰਾ ਵੀ ਦੱਸ ਦਿੰਦੇ ਕਿਵੇਂ ਜਮਾਬੰਦੀ ਤੁਸੀਂ ਦੇਖ ਸਕਦੇ ਹੋ ਅਤੇ ਇਹਦੇ ਲਈ ਕੀ ਕੁਝ ਕਰਨਾ ਪਊ ਜੀ। ਆਪਣੇ ਫੋਨ 'ਤੇ ਤੁਸੀਂ ਦੇਖ ਸਕਦੇ ਹੋ। ਅਤੇ ਖੇਵਟ ਨੰਬਰ ਕੀ ਹੈ, ਇਹ ਅਸੀਂ ਅੱਜ ਤੁਹਾਨੂੰ ਸਪੈਸ਼ਲ ਦੱਸਣਾ। ਇੱਕ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਜੇਕਰ ਤੁਸੀਂ ਯੂਸੀ ਬਰਾਊਜ਼ਰ ਜਾਂ ਓਪੇਰਾ ਵਿੱਚ ਜਮਾਬੰਦੀ ਜਾਂ ਫਰਦ ਕੱਢੋਗੇ, ਉਹ 'ਚੋਂ ਨਹੀਂ ਖੁੱਲ੍ਹੇਗੀ, ਕਿਉਂਕਿ ਓਪੇਰਾ ਅਤੇ ਯੂਸੀ ਬਰਾਊਜ਼ਰ 'ਚ ਇਹ ਫਰਦ ਨਹੀਂ ਖੁੱਲ੍ਹ ਸਕਦੀ। ਤਾਂ ਸਭ ਤੋਂ ਪਹਿਲਾਂ ਤੁਸੀਂ ਕ੍ਰੋਮ ਬਰਾਊਜ਼ਰ ਖੋਲ੍ਹਣਾ। ਉਹਦੇ ਉੱਤੇ ਜਦੋਂ ਤੁਸੀਂ ਖੋਲ੍ਹੋਗੇ ਤਾਂ ਤਿੰਨ ਡਾਟ ਆਉਣਗੇ ਲਾਸਟ 'ਤੇ ਕਾਰਨਰ 'ਤੇ। ਉਹ ਤਿੰਨ ਡਾਟ ਆ ਜਿਹੜੇ, ਉਹਦੇ ਉੱਪਰ ਤੁਸੀਂ ਕਲਿੱਕ ਕਰਨਾ ਅਤੇ ਉੱਥੇ ਆਹ ਆਪਸ਼ਨ ਆਊਗਾ ਜਿਹੜਾ ਫੋਟੋ ਵਿੱਚ ਆ ਰਿਹਾ, ਰਿਕੁਐਸਟ ਏ ਡੈਸਕਟੋਪ ਸਾਈਟ। ਜਦੋਂ ਤੁਸੀਂ ਰਿਕੁਐਸਟ ਏ ਡੈਸਕਟੋਪ ਸਾਈਟ ਕਰੋਗੇ ਤਾਂ ਬਲੂ ਟਿਕ ਮਾਰਕ ਆਜੂ, ਨੀਲੇ ਰੰਗ ਦਾ ਇੱਕ ਸਹੀ ਦਾ ਨਿਸ਼ਾਨ। ਆਹ ਦੇਖੋ ਤੁਸੀਂ, ਫੋਟੋ 'ਚ ਆ ਰਿਹਾ ਹੈ। ਇਸ ਫੋਟੋ ਵਿੱਚ ਦੇਖੋ, ਕੁਝ ਇਸ ਤਰ੍ਹਾਂ ਕਰਨਾ ਹੈ, ਆਹ ਨੀਲੇ ਰੰਗ ਦਾ ਨਿਸ਼ਾਨ ਆ ਜਾਵੇ। ਉਸ ਤੋਂ ਬਾਅਦ ਸਰਚ ਵਿੱਚ ਭਰਨਾ ਤੁਸੀਂ PLRS.org, PLRS.org.in। ਆਹ ਸਹੀ ਹੈ, PLRS.org.in। ਇਹ ਭਰਨ ਤੋਂ ਬਾਅਦ ਆ ਫੋਟੋ ਵਾਲਾ ਪੇਜ ਖੁੱਲ੍ਹ ਜਾਵੇਗਾ। ਆਹ ਦੇਖੋ, ਇਸ ਤਰ੍ਹਾਂ ਗ੍ਰੀਨ ਕਲਰ ਦਾ ਜੋ ਲਿਖਿਆ ਫਰਦ ਲਿਖਿਆ ਗ੍ਰੀਨ ਨਿਸ਼ਾਨ 'ਤੇ, ਉਹਤੇ ਤੁਸੀਂ ਹਰੇ ਰੰਗ ਦੇ ਫਰਦ ਲਿਖੇ ਸ਼ਬਦ 'ਤੇ ਕਲਿੱਕ ਕਰਨਾ ਜੀ। ਹੁਣ ਅਗਲੇ ਪੇਜ 'ਤੇ ਜ਼ਿਲ੍ਹਾ ਚੁਣਨਾ। ਜ਼ਿਲ੍ਹਾ ਚੁਣਨ ਤੋਂ ਬਾਅਦ ਉੱਪਰ ਲਾਈਨ ਆਉਂਦੀ ਆਪਣੇ ਜੋ ਬਰਾਊਜ਼ਰ ਦੀ, ਉਹ ਪੂਰੀ ਹੋਊਗੀ। ਉਸ ਤੋਂ ਬਾਅਦ ਜਿਹੜਾ ਤੁਸੀਂ ਜ਼ਿਲ੍ਹਾ ਸਿਲੈਕਟ ਕਰੋਗੇ ਉਹਦੀਆਂ ਤਹਿਸੀਲਾਂ ਆਉਣਗੀਆਂ।
ਉਦੋਂ ਤੁਸੀਂ ਤਹਿਸੀਲ ਸਿਲੈਕਟ ਕਰਨੀ। ਜਦੋਂ ਤੁਸੀਂ ਤਹਿਸੀਲ 'ਤੇ ਕਲਿੱਕ ਕਰੋਗੇ ਆਪਣੀ 'ਤੇ, ਤਾਂ ਫਿਰ ਬਫਰਿੰਗ ਹੋਊਗੀ ਅਤੇ ਤੁਹਾਡੇ ਜਿਹੜੇ ਪਿੰਡ ਆ ਸਾਰੇ ਬਲਾਕ ਦੇ, ਤਹਿਸੀਲ ਦੇ, ਉਹ ਆਉਣਗੇ ਸਾਰੀ ਲਿਸਟ 'ਚ। ਫਿਰ ਤੁਸੀਂ ਆਪਣਾ ਪਿੰਡ ਸਿਲੈਕਟ ਕਰਨਾ, ਉਹ ਇਸ ਤਰ੍ਹਾਂ ਆਉਣਗੇ, ਜਿਵੇਂ ਕਿ ਆ ਪਹਿਲਾ ਜ਼ਿਲ੍ਹਾ ਆ ਰਿਹਾ ਅੰਮ੍ਰਿਤਸਰ। ਇੱਥੇ ਤੁਸੀਂ ਜਦੋਂ ਕਲਿੱਕ ਕਰੋਗੇ ਤਾਂ ਇਹਦੀਆਂ ਤਹਿਸੀਲਾਂ ਅਜਨਾਲਾ ਅਤੇ ਉਹ ਤੋਂ ਬਾਅਦ ਆਉਣਗੀਆਂ ਇੱਥੇ ਓਕੇ ਕਰਨ ਤੋਂ ਬਾਅਦ। ਜੇਕਰ ਤੁਸੀਂ ਹੋਰ ਜ਼ਿਲ੍ਹਾ ਭਰੋਗੇ ਤਾਂ ਬਫਰਿੰਗ ਹੋਊਗੀ ਅਤੇ ਇੱਥੇ ਤਹਿਸੀਲਾਂ ਆਉਣਗੀਆਂ, ਫਿਰ ਪਿੰਡ, ਫਿਰ ਸਾਲ ਤੁਸੀਂ ਸਿਲੈਕਟ ਕਰ ਸਕਦੇ ਹੋ। ਵੈਸੇ ਆਟੋਮੈਟਿਕ ਸਿਲੈਕਟਡ ਹੀ ਹੁੰਦਾ, ਕਰਨਾ ਤੁਸੀਂ ਕਰ ਸਕਦੇ ਹੋ, 4 ਸਾਲਾਂ ਹੁੰਦਾ। ਤਾਂ ਇਹ 'ਤੇ ਦਰਜ ਕਰਨਾ ਤੁਸੀਂ ਉਸ ਤੋਂ ਬਾਅਦ, ਇਸ ਤੋਂ ਬਾਅਦ ਤੁਸੀਂ ਦਰਜ ਕਰੋ 'ਤੇ ਕਲਿੱਕ ਕਰਨਾ ਹੈ। ਅਗਲਾ ਪੇਜ ਕੁਝ ਇਸ ਤਰ੍ਹਾਂ ਦਾ ਖੁੱਲ੍ਹ ਜਾਵੇਗਾ। ਆਹ ਫੋਟੋ ਵਿੱਚ ਦੇਖੋ, ਇਸ 'ਤੇ ਚਾਰ ਆਪਸ਼ਨ ਆਉਣਗੇ ਜੀ: ਜਮਾਬੰਦੀ, ਇੰਤਕਾਲ, ਰੋਜ਼ਨਾਮਚਾ, ਰਜਿਸਟਰੀ ਤੋਂ ਬਾਅਦ ਇੰਤਕਾਲ ਦੀ ਸਥਿਤੀ। ਜਮਾਬੰਦੀ ਤੋਂ ਦੇਖਣੀ ਹੈ, ਜਮਾਬੰਦੀ 'ਤੇ ਕਲਿੱਕ ਕਰ ਸਕਦੇ ਹੋ। ਜੇਕਰ ਤੁਸੀਂ ਇੰਤਕਾਲ ਦੇਖਣਾ, ਕੋਈ ਇੰਤਕਾਲ ਕਰਾਇਆ ਅਤੇ ਉਹ ਹਜੇ ਜਮਾਬੰਦੀ 'ਤੇ ਪ੍ਰੋਪਰ ਨਹੀਂ ਹੋਇਆ ਜਾਂ 4 ਸਾਲ 'ਚ ਨਹੀਂ ਚੜ੍ਹਿਆ ਹਜੇ ਮਾਲਕ ਦੇ ਨਾਂ 'ਤੇ ਨੇਮ 'ਤੇ ਮੁੱਖ ਪੇਜ 'ਤੇ, ਤਾਂ ਇਹ ਇੰਤਕਾਲ ਦੇ ਵਿੱਚ ਆਊਗਾ ਜੀ। ਇੰਤਕਾਲ ਨੰਬਰ ਤੁਸੀਂ ਦੇਖ ਸਕਦੇ ਹੋ। ਇੰਤਕਾਲ ਨੰਬਰ ਇੱਥੇ ਭਰ ਕੇ ਤੁਸੀਂ ਇੰਤਕਾਲ ਕੱਢ ਸਕਦੇ ਹੋ। ਜੇਕਰ ਤੁਸੀਂ ਜਮਾਬੰਦੀ ਦੇਖਣੀ ਹੈ ਤਾਂ ਜਮਾਬੰਦੀ 'ਤੇ ਕਲਿੱਕ ਕਰਨਾ ਜੀ, ਅਤੇ ਹੁਣ ਤੁਸੀਂ ਕਲਿੱਕ ਕਰਨਾ ਹੈ ਮਾਲਕ ਦੇ ਨਾਮ ਮੁਤਾਬਕ, ਅਤੇ ਉਸ ਤੋਂ ਬਾਅਦ ਤੁਸੀਂ ਭਰਨਾ ਹੈ ਮਾਲਕ ਦਾ ਨਾਮ, ਜਿਸ ਦੇ ਨਾਮ 'ਤੇ ਤੁਸੀਂ ਜ਼ਮੀਨ ਦੇਖਣਾ ਚਾਹੁੰਦੇ ਹੋ। ਹੁਣ ਤੁਸੀਂ ਜੋ ਨਾਮ ਭਰਿਆ ਹੈ ਉਸ ਨਾਮ ਦੇ ਪਿੱਛੇ ਪਿਤਾ ਅਤੇ ਦਾਦੇ ਦਾ ਨਾਮ ਦੇਖੋ, ਜੋ ਤੁਸੀਂ ਦੇਖਣਾ ਚਾਹੁੰਦੇ ਹੋ ਉਸ ਨਾਮ 'ਤੇ ਕਲਿੱਕ ਕਰੋ। ਹੁਣ ਜੀ ਜਦੋਂ ਤੁਸੀਂ ਜਮਾਬੰਦੀ 'ਤੇ ਕਲਿੱਕ ਕਰੋਗੇ ਤਾਂ ਇੱਥੇ ਆਊਗਾ ਮਾਲਕ ਦੇ ਨਾਮ ਮੁਤਾਬਕ, khewat ਨੰਬਰ ਮੁਤਾਬਕ, ਖਤੌਨੀ ਨੰਬਰ ਮੁਤਾਬਕ ਜਾਂ ਖਸਰੇ ਨੰਬਰ ਮੁਤਾਬਕ। ਜੇ ਤੁਹਾਨੂੰ khewat ਨੰਬਰ ਪਤਾ ਹੈ, khewat ਬਾਰੇ ਤੁਸੀਂ ਜਾਣਦੇ ਹੋ ਤਾਂ khewat ਭਰੋ, ਅਤੇ ਨਹੀਂ ਤੁਸੀਂ ਆਪਣਾ ਨਾਮ ਭਰੋ, ਉੱਥੇ ਪੰਜਾਬੀ ਵਿੱਚ ਭਰਿਆ ਜਾਊਗਾ ਜੀ। ਉਹ ਨਾਮ ਭਰ ਕੇ ਹੀ ਤੁਸੀਂ ਉਸ ਤੋਂ ਬਾਅਦ ਤੁਸੀਂ ਉਹ ਨਾਮ 'ਤੇ ਰਿਪੋਰਟ ਦੇਖੋ 'ਤੇ ਕਲਿੱਕ ਕਰਨਾ, ਉਹਦੇ ਬਰਾਬਰ ਲਿਖਿਆ ਹੋਊ ਰਿਪੋਰਟ ਦੇਖੋ। ਜਦੋਂ ਤੁਸੀਂ ਰਿਪੋਰਟ ਦੇਖੋ 'ਤੇ ਕਲਿੱਕ ਕਰੋਗੇ ਤਾਂ ਅੱਗੇ ਜੀ ਤੁਹਾਡੇ ਪਿੰਡ 'ਚ ਜਿੰਨੇ ਵੀ ਉਹ ਨਾਮ ਦੇ ਨਾਮ ਨੇ ਤਾਂ ਉਹ ਸਾਰੇ ਲਿਸਟ ਆ ਜਾਊਗੀ। ਉਹ ਤੋਂ ਬਾਅਦ ਤੁਸੀਂ ਦੇਖਣਾ ਪਿਤਾ ਦਾ ਨਾਮ, ਦਾਦੇ ਦਾ ਨਾਮ ਜੀ, ਉਹ ਤੁਸੀਂ ਸਿਲੈਕਟ ਕਰਨਾ ਜਿਹੜਾ ਤੁਹਾਡਾ ਸਹੀ ਹੈ। ਹੁਣ ਆਵੇਗੀ ਜੀ khewat. ਜੋ ਮਾਲਕ ਦੇ ਨਾਮ ਤੁਸੀਂ ਸਰਚ ਕਰਿਆ ਹੈ ਉਹ ਬੰਦੇ ਦੀ ਮਾਲਕੀ ਜੋ ਜੋ ਖੇਵਟਾਂ ਦੇ ਵਿੱਚ ਹੈ ਉਹ ਸਾਹਮਣੇ ਆ ਜਾਣਗੀਆਂ। ਉੱਥੇ ਤੁਸੀਂ ਸਾਰੀਆਂ ਖੇਵਟਾਂ ਦੇਖੋਗੇ ਜਿੰਨੀਆਂ ਵੀ ਆਉਣਗੀਆਂ, ਉਹ ਜਿਹੜਾ ਤੁਸੀਂ ਨਾਮ ਭਰਿਆ ਉਹ ਬੰਦਾ ਉਹਨਾਂ ਉਹਨਾਂ ਖੇਵਟਾਂ 'ਚ ਮਾਲਕੀ ਉਹਦੀ ਬੋਲਦੀ ਹੈ ਜਿਹੜੀਆਂ ਉੱਥੇ ਆਉਣਗੀਆਂ। ਉੱਥੇ ਤੁਸੀਂ ਸਾਰੀਆਂ ਖੇਵਟਾਂ ਚੁਣੋ 'ਤੇ ਕਲਿੱਕ ਕਰਨਾ ਅਤੇ ਹੁਣ ਰਿਪੋਰਟ ਦੇਖੋ 'ਤੇ ਕਲਿੱਕ ਕਰੋ। ਹੁਣ ਉਸ ਤੋਂ ਬਾਅਦ ਇੱਥੇ ਆਵੇਗਾ ਤੁਹਾਨੂੰ ਡਾਊਨਲੋਡ ਲਿਖਿਆ ਆਵੇਗਾ, ਡਾਊਨਲੋਡ ਫਾਰਮ .s ਕੋਈ .aspx ਲਿਖਿਆ ਹੁੰਦਾ ਉੱਤੇ, ਅਤੇ ਉਹ ਤੁਸੀਂ ਡਾਊਨਲੋਡ ਕਰਨਾ, ਤੁਹਾਡੀ ਫਰਦ ਖੁੱਲ੍ਹ ਜਾਵੇਗੀ, ਤੁਹਾਡੇ ਫੋਨ 'ਚੋਂ ਸੇਵ ਵੀ ਹੋ ਜੂਗੀ ਆਫਲਾਈਨ।
ਇਹ ਤਾਂ ਜੀ ਹੋ ਗਈ ਆਪਣੀ ਫਰਦ। ਹੁਣ ਅਸੀਂ ਤੁਹਾਨੂੰ ਦੱਸਦੇ ਆਂਗੇ ਖੇਵਟ ਜਾਂ ਖੇਵਟ ਨੰਬਰ ਕੀ ਹੁੰਦਾ ਹੈ। ਖੇਵਟ ਨੂੰ ਅਸੀਂ ਸੌਖੇ ਸ਼ਬਦਾਂ ਵਿੱਚ, ਸਿੱਧੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਇਹ ਖਾਤਾ ਨੰਬਰ ਹੁੰਦਾ ਆਪਣਾ ਇੱਕ ਖਾਤਾ, ਕਿਉਂਕਿ ਬਹੁਤ ਸਾਰੇ ਨਾਮ, ਬਹੁਤ ਸਾਰੇ ਮਾਲਕ ਹੁੰਦੇ ਇੱਕੋ ਪਿੰਡ 'ਚ ਇੱਕੋ ਨਾਮ ਦੇ, ਉਹਨਾਂ ਦੇ ਪਿਤਾ ਦਾ ਨਾਮ ਵੀ ਕਈ ਵਾਰ ਮਿਲ ਜਾਂਦਾ, ਇੱਕੋ ਜਿਹੇ ਨਾਮ ਹੋ ਸਕਦੇ ਆ। ਇਸ ਲਈ ਖਾਤਾ ਨੰਬਰ ਜਾਂ ਖੇਵਟ ਨੰਬਰ ਨਾਲ ਆਸਾਨੀ ਰਹਿੰਦੀ ਹੈ। ਇੱਕ ਖੇਵਟ ਵਿੱਚ ਇੱਕ ਜਾਂ ਇੱਕ ਤੋਂ ਵੱਧ ਮਾਲਕ ਹੋ ਸਕਦੇ ਹਨ, ਜੇਕਰ ਅਲੱਗ ਹੋ ਸਕਦੇ ਆ ਜਾਂ ਇਕੱਠੇ ਵੀ ਹੋ ਸਕਦੇ ਖੇਵਟ 'ਚ, ਇੱਕੋ ਖੇਵਟ 'ਚ। ਅਤੇ ਸਭ ਤੋਂ ਪਹਿਲਾਂ ਇਹਦੀ ਪਰਿਭਾਸ਼ਾ ਹੈਗੀ ਜਿਹੜੀ, ਉਹ ਇੱਕ ਖਾਤੇ ਨੰਬਰ ਦੇ ਤੌਰ 'ਤੇ ਦਿੱਤੀ ਜਾ ਸਕਦੀ ਹੈ। ਖੇਵਟ ਖਾਤਾ ਨੰਬਰ ਕਹਿ ਸਕਦੇ ਹਾਂ ਅਸੀਂ ਇਹਨੂੰ। ਇਹ ਕਿਸੇ ਨਾਲ ਮਿਲਦਾ ਨਹੀਂ ਹੁੰਦਾ, ਅਲੱਗ-ਅਲੱਗ ਹੁੰਦਾ ਸਭ ਦਾ ਨਾਮ ਮਿਲ ਸਕਦਾ ਪਰ ਇਹ ਨਹੀਂ ਮਿਲੂਗਾ। ਤਾਂ ਖੇਤ ਨੰਬਰ ਦੀ ਪਰਿਭਾਸ਼ਾ ਇਹ ਆ, ਦੇਖੋ, ਖੇਤ ਨੰਬਰ ਆਮ ਤੌਰ 'ਤੇ ਮਾਲ ਅਫਸਰਾਂ ਦੁਆਰਾ ਖਾਤਾ ਨੰਬਰ ਅਖਵਾਉਂਦਾ ਹੈ ਅਤੇ ਉਹ ਮਾਲਕਾਂ ਨੂੰ ਦਿੱਤੇ ਗਏ ਅਕਾਊਂਟ ਨੰਬਰ ਹੈ ਜੋ ਸਹਿ ਸ਼ੇਅਰਸ ਦਾ ਇੱਕ ਸਮੂਹ ਬਣਾਉਂਦਾ ਹੈ ਅਤੇ ਜੋ ਜ਼ਮੀਨ ਦੀ ਉਸੇ ਜਾਂ ਵੱਖਰੇ ਅਨੁਪਾਤ ਵਿੱਚ ਮਾਲਕ ਹੁੰਦੇ ਹਨ। ਇਸ ਲਈ ਇਸ ਨੂੰ ਵੱਖਰੇ ਮਾਲਕਾਂ ਦੇ ਖਾਤੇ ਨੰਬਰ ਵਜੋਂ ਸਮਝਿਆ ਜਾ ਸਕਦਾ। ਬਾਕੀ ਜੋ ਖੇਵਟ ਨੰਬਰ 'ਚ ਇੱਕ ਮਾਲਕ ਹੁੰਦੇ, ਉਹ ਇੱਕੋ ਜਿਹੇ ਵੀ ਹੋ ਸਕਦੇ ਆ, ਉਹਨਾਂ ਕੋਲ ਬਰਾਬਰ ਦੀ ਜ਼ਮੀਨ ਵੀ ਹੋ ਸਕਦੀ ਹੈ ਉਸੇ ਖੇਵਟ 'ਚ, ਜਾਂ ਵੱਧ ਘੱਟ ਵੀ ਹੋ ਸਕਦੀ ਹੈ, ਕਿਉਂਕਿ ਕਈ ਵਾਰ ਕਿਸੇ ਨੇ ਕੋਈ ਜ਼ਮੀਨ ਵੇਚੀ ਹੁੰਦੀ ਹੈ ਜਾਂ ਤਬਾਦਲਾ ਕਰਿਆ ਹੁੰਦਾ, ਤਾਂ ਉਸ 'ਚ ਉਹ ਮਾਲਕ ਦੇ ਨਾਮ ਘੱਟ ਜਾਂ ਵੱਧ ਜ਼ਮੀਨ ਹੋ ਸਕਦੀ ਹੈ, ਦੂਜਿਆਂ ਦੇ ਨਾਲ ਅਲੱਗ-ਅਲੱਗ ਹੋ ਸਕਦੀ ਹੈ। ਤਾਂ ਇਹਦੀ ਇੰਗਲਿਸ਼ 'ਚ ਪਰਿਭਾਸ਼ਾ ਵੀ ਜੀ ਆ ਸੀ: The khewat number, normally referred as khata number by revenue official, is the account number given to owners which form a set of co-shares who own the land in the sum of different proportions. It therefore can be understood as the account number given to various owner. ਇਹ ਸਾਰਿਆਂ ਨੂੰ ਇੱਕ ਖਾਤੇ ਨੰਬਰ ਦੇ ਤੌਰ 'ਤੇ ਦਿੱਤਾ ਜਾਂਦਾ ਜੀ। ਤਾਂ ਤੁਸੀਂ ਦੇਖਿਆ ਵੀ ਖੇਵਟ ਨੰਬਰ ਜਾਂ ਖਾਤਾ ਨੰਬਰ ਕੀ ਹੈ, ਜਿਸ ਵਿੱਚ ਅਸੀਂ ਜ਼ਮੀਨ ਜਮਾਬੰਦੀ ਵਿੱਚ ਦੇਖਦੇ ਹਾਂ ਜੀ। ਤਾਂ ਜੀ ਖੇਵਟ ਨੰਬਰ ਇੱਕ ਆਮ ਜਿਹਾ ਨੰਬਰ ਹੈ ਜਿਹੜਾ ਸਭ ਨੂੰ ਦਿੱਤਾ ਜਾਂਦਾ। ਉਹ ਮਾਲਕੀ ਦੇ ਹਿਸਾਬ ਨਾਲ ਹੈ ਵੀ ਕਿਹਦੇ ਕੋਲੇ ਕਿੰਨੀਆਂ ਖੇਵਟਾਂ ਨੇ। ਕਈ ਵਾਰ ਖੇਵਟ 'ਚ ਮਾਲਕ ਘੱਟ ਹੁੰਦੇ ਆ, ਜ਼ਮੀਨ ਹੁੰਦੀ ਹੈ। ਇਹ ਕੋਈ ਜ਼ਰੂਰੀ ਨਹੀਂ ਵੀ ਜਿਹਦੇ ਕੋਲ ਜ਼ਿਆਦਾ ਖੇਵਟਾਂ ਜ਼ਿਆਦਾ ਜ਼ਮੀਨ ਹੋਊਗੀ, ਇਹਦਾ ਇਹਦੇ ਨਾਲ ਕੋਈ ਮਤਲਬ ਨਹੀਂ। ਤਾਂ ਖੇਵਟ ਨੰਬਰ ਨੂੰ ਅਸੀਂ ਸੌਖੇ ਸ਼ਬਦਾਂ ਵਿੱਚ ਖਾਤਾ ਨੰਬਰ ਕਹਿ ਸਕਦੇ ਹਾਂ ਕਿ ਸਾਡਾ ਇਹ ਅਕਾਊਂਟ ਨੰਬਰ ਹੈ, ਜਿਵੇਂ ਆਪਾਂ ਇੰਗਲਿਸ਼ 'ਚ ਬੋਲਦੇ ਹਾਂ ਅਕਾਊਂਟ ਨੰਬਰ ਆ, ਇੰਗਲਿਸ਼ 'ਚ ਇਹਨਾਂ ਲਿਖਿਆ ਵੀ ਹੋਇਆ। ਤਾਂ ਜੀ ਇਸ ਤਰ੍ਹਾਂ ਤੁਸੀਂ ਇਹ ਫਰਦ ਕੱਢ ਕੇ ਖੇਵਟ ਨੰਬਰ ਜਾਣ ਸਕਦੇ ਹੋ ਆਪਣੀ। ਉੱਤੇ ਖੇਵਟ ਨੰਬਰ ਲਿਖਿਆ ਹੋਊ, ਉੱਥੇ ਤੁਹਾਡੇ ਨੰਬਰਦਾਰਾਂ ਦੇ ਜਾਂ ਉਹ ਨਾਂ ਵੀ ਲਿਖੇ ਹੋਣਗੇ ਸਾਰੇ। ਤਾਂ ਜੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ। ਜੇ ਤੁਸੀਂ ਕੁਝ ਹੋਰ ਜਾਣਨਾ ਚਾਹੁੰਦੇ ਹੋ ਤਾਂ ਉਹਦੇ ਲਈ ਕਮੈਂਟ ਕਰਿਓ ਜੀ। ਬਾਕੀ ਜੇ ਤੁਸੀਂ ਚਾਹੁੰਦੇ ਹੋ ਕੋਈ ਹੋਰ ਵੀਡੀਓ ਬਣਾਈਏ, ਉਹ ਵੀ ਤੁਸੀਂ ਕਮੈਂਟ ਕਰਕੇ ਹੀ ਦੱਸ ਸਕਦੇ ਹੋ ਵੀ ਆਹ ਵੀਡੀਓ ਬਣਾਓ ਅੱਗੇ ਤੋਂ, ਤਾਂ ਉਹ ਵੀ ਤੁਹਾਨੂੰ ਦੱਸਾਂਗੇ ਜੀ। ਤਾਂ ਧੰਨਵਾਦ ਜੀ। ਖਤਰਾ LSI ਕੀ ਆਪਣਾ ਚੈਨਲ ਹੈ, ਇਹਨੂੰ ਸਬਸਕਰਾਇਬ ਜ਼ਰੂਰ ਕਰਿਓ ਜੀ ਇਹੋ ਜਿਹੀਆਂ ਹੋਰ ਵੀਡੀਓਜ਼ ਲਈ। ਧੰਨਵਾਦ ਜੀ।